ਰ ਰਹਿਮਨ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤ ਰਹਿਮ ਕਰਨ ਵਾਲਾ ਹੈ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨੀ ਸਮਰਥਕ ਆਤਵਾਦੀਆਂ ਵੱਲੋਂ ਇੱਕ ਨਾਪਾਕ ਹਮਲਾ ਮਜ਼ਲੂਮ ਲੋਕਾਂ ਦੇ ਉੱਤੇ ਕੀਤਾ ਗਿਆ ਲਗਾਤਾਰ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵੱਲੋਂ ਉਹਦੀ ਨਿੰਦਾ ਦਾ ਜਿਹੜਾ ਸਿਲਸਿਲਾ ਹੈ ਉਹ جاری ਹੈ ਪਿਛਲੇ 3 ਦਿਨਾਂ ਤੋਂ ਪਹਿਲਾਂ ਅਤਵਾਦ ਦਾ ਪੁਤਲਾ ਫੂਕਿਆ ਗਿਆ ਔਰ ਅੱਜ ਐਸੀ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਕਾਲ ਕੀਤੀ ਹੈ ਕਿ ਉਹ ਆਪਣੇ ਆਪਣੇ ਸਥਾਨ ਤੇ ਆਪਣੀ ਆਪਣੀ ਮਸਜਿਦਾਂ ਦੇ ਬਾਹਰ ਪਾਕਿਸਤਾਨ ਅਤੇ ਅਤਵਾਦ ਦੀ ਵਿਰੋਧਤਾ ਦਾ ਇਜ਼ਹਾਰ ਕਰਦੇ ਹੋਏ ਉਹਦੀ ਮੁਖਾਲਫਤ ਕਰਦੇ ਹੋਏ ਪੁਤਲੇ ਜਿਹੜੇ ਆ ਉਹ ਜਲਾਣ ਅੱਜ ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜੰਮਾ ਮਸਜਿਦ ਹੈ ਉਥੇ ਜੁਮੇ ਦੀ ਨਮਾਜ਼ ਜਿਹੜੀ ਹੈ ਉਹ ਨਮਾਜ਼ੀ ਜਿਹੜੇ ਨੇ ਉਹ ਕਾਲੀਆਂ ਪੱਟੀਆਂ ਬੰਨ ਕੇ ਨਮਾਜ਼ ਅਦਾ ਕਰ ਰਹੇ ਨੇ ਇਹ ਇਸ ਗੱਲ ਦਾ ਸੁਨੇਹਾ ਹੈ ਦੁਸ਼ਮਨ ਨੂੰ ਕਿ ਮੁਸੀਬਤ ਦੀ ਦੁੱਖ ਦੀ ਇਸ ਘੜੀ ਦੇ ਵਿੱਚ ਜਿਹੜਾ ਭਾਰਤ ਦੇ ਸਰਬ ਧਰਮਾਂ ਦੇ ਲੋਕ ਜਿਹੜੇ ਨੇ ਉਹ ਏਕਤਾ ਅਤੇ ਅਖੰਡਤਾ ਦਾ ਇਜ਼ਹਾਰ ਕਰਦੇ ਹੋਏ ਦੁਸ਼ਮਨ ਨੂੰ ਮੂੰ ਤੇੜ ਜਵਾਬ ਦੇਣ ਦੇ ਲਈ ਬਿਲਕੁਲ ਤਿਆਰ ਨੇ ਮੈਂ ਤੁਹਾਨੂੰ ਸਭ ਨੂੰ ਵੀ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਜਦ ਕਦੀ ਵੀ ਦੇਸ਼ ਦੇ ਉੱਤੇ ਸੰਕਟ ਆਂਦਾ ਹੈ ਤੇ ਸਾਡੇ ਸਭ ਦਾ ਇੱਕਮ ਬਣਦਾ ਹੈ ਕਿ ਅਸੀਂ ਬੜੀ ਦ੍ਰਿੜਤਾ ਦੇ ਨਾਲ ਆਪਸ ਦੀਆਂ ਕੋਈ ਰੰਜਿਸ਼ਾਂ ਅਗਰ ਹੋਣ ਤੇ ਉਹਨਾਂ ਨੂੰ ਕੁਲਾ ਕੇ ਸਭ ਤੋਂ ਪਹਿਲਾਂ ਅੱਤਵਾਦ ਦੇ ਸਾਹਮਣੇ ਔਰ ਦੇਸ਼ ਦੇ ਦੁਸ਼ਮਨਾਂ ਦੇ ਸਾਹਮਣੇ ਤੱਕੜੇ ਹੋ ਕੇ ਖੜੇ ਹੋਈਏ ਤਾਂ ਜੋ ਅਸੀਂ ਵਿਸ਼ਵ ਨੂੰ ਇਹ ਦੱਸ ਸਕੀਏ ਕਿ ਅਸੀਂ ਇੱਕ ਮਜ਼ਬੂਤ ਡੈਮੋਕ੍ਰੇਸੀ ਆ ਔਰ ਅਸੀਂ ਕਿਸੇ ਵੀ ਤਾਕਤ ਨੂੰ ਅਮਨ ਬਰਬਾਦ ਕਰਨ ਦੀ ਇਜਾਜ਼ਤ ਜੜੀ ਹੈ ਉਹ ਨਹੀਂ ਦਵਾਂਗੇ ਸਭ ਜਿਹੜੀ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਹੜੇ ਦੋ ਮੌਸਮ ਸੀਗੇ ਘਰ ਬਿਤਾਏ ਜਾਣੇ ਨੇ ਕਰ ਵਿੱਚ ਕਿਸ ਤਰ੍ਹਾਂ ਦੇ ਦੇਖੋ ਇਹ ਵੀ ਹਜੇ ਛੋਟੀ ਕਾਰਵਾਈ ਹੈ ਮੈਂ ਸਮਝਦਾ ਹਾਂ ਕਿ ਜਦ ਤੱਕ ਫੌਰੀ ਤੌਰ ਤੇ ਮਲਜ਼ਮਾਂ ਨੂੰ ਨਹੀਂ ਫੜਿਆ ਜਾਵੇਗਾ ਔਰ ਉਹਨਾਂ ਨੂੰ ਮੈਂ ਅੱਜ ਤੋਂ 2 ਦਿਨ ਪਹਿਲਾਂ ਵੀ ਕਿਹਾ ਸੀ ਕਿ ਰਵਾਇਤੀ ਜਿਹੜੇ ਕਾਨੂੰਨ ਹੈ ਉਹਨਾਂ ਤੋਂ ਜ਼ਰਾ ਅੱਗੇ ਜਾ ਕੇ ਕਸ਼ਮੀਰ ਵਿਧਾਨ ਸਭਾ ਨੂੰ ਇਹ ਚਾਹੀਦਾ ਹੈ ਕਿ ਉਹ ਇੱਕ ਬਿਲ ਪਾਸ ਕਰਕੇ ਕਿਉਂਕਿ ਉਹਨਾਂ ਦੀ ਸਟੇਟ ਦੇ ਵਿੱਚ ਕ੍ਰਾਈਮ ਹੋਇਆ ਤੇ ਮਲਜ਼ਮਾਂ ਨੂੰ ਸਜ਼ਾ ਦੇਣ ਦੇ ਲਈ ਬਾਜ਼ਾਰ ਨੂੰ ਮੁਨਤਖਿਬ ਕਰਨ ਕੇ ਕਿਸੇ ਚੌਰਾਹੇ ਦੇ ਵਿੱਚ ਖੜੇ ਕਰਕੇ ਇਹਨਾਂ ਮੁਲਜ਼ਮਾਂ ਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਏ। ਅੱਜ ਜਦੋਂ ਹਮਲਾ ਹੋਇਆ ਤਾਂ ਉੱਥੇ ਜਿਹੜੇ ਮਦਦ ਕਰਨ ਵਾਲੇ ਸੀਗੇ ਜਿਹੜੀ ਕੁਝ ਰਿਸਪੌਂਸਿਬਿਲਟੀ ਨਹੀਂ ਕਹਿ ਸਕਦੇ ਉਹ ਲੋਕਲ ਲੋਕ ਹੀ ਸੀਗੇ ਜਿਹੜੇ ਦੇਖੋ ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਆਤਵਾਦ ਦਾ ਤਾਂ ਕੋਈ ਧਰਮ ਨਹੀਂ ਹੁੰਦਾ। ਲੇਕਿਨ ਆਤਵਾਦ ਦਾ ਇੱਕ ਮਕਸਦ ਹੁੰਦਾ ਹੈ ਕਿ ਉਹ ਲੋਕਾਂ ਨੂੰ ਧਰਮ ਦੇ ਆਧਾਰ ਤੇ ਨਫ਼ਰਤ 'ਚ ਵੰਡ ਸਕਣ। ਆਤਵਾਦੀਆਂ ਨੇ ਅਗਰੇ ਪੁੱਛਿਆ ਤੁਹਾਡਾ ਧਰਮ ਕੀ ਹੈ ਔਰ ਇਸ ਨੂੰ ਪੁੱਛਣ ਤੋਂ ਬਾਅਦ ਗੋਲੀ ਮਾਰੀ। ਤੇ ਉਹ ਚਾਹੁੰਦੇ ਕਿ ਪੂਰੇ ਦੇਸ਼ ਚ ਮੁਸਲਮਾਨ ਔਰ ਹਿੰਦੂ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਨਫ਼ਰਤ ਕਰਨ। ਅਗਰ ਉਹਨਾਂ ਦੇ ਮਕਸਦ ਦੇ ਕੁਝ ਲੋਕ ਚੱਲਦੇ ਹੋਣ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਚ ਇਸ ਨਫ਼ਰਤ ਦਾ ਇਜ਼ਹਾਰ ਕਰਨਗੇ ਤਾਂ ਇਹਦਾ ਮਤਲਬ ਉਹ ਕਿਤਨਾ ਕਿਤੇ ਦੁਸ਼ਮਨ ਦੀ ਉਸ ਖਤਰਨਾਕ ਸਾਜ਼ਿਸ਼ ਨੂੰ ਕਾਮਯਾਬ ਕਰਨਾ ਚਾਹੁੰਦੇ ਨੇ। ਇਸ ਲਈ ਹਮੇਸ਼ਾ ਇਹ ਗੱਲ ਯਾਦ ਰੱਖੋ ਕਿ ਜਿਸ ਨਫ਼ਾਕ ਮਕਸਦ ਲਈ ਦੁਸ਼ਮਨ ਨੇ ਐਡਾ-ਵਡਾ ਗਲਤ ਕੰਮ ਕੀਤਾ ਅਸੀਂ ਉਸ ਨਫ਼ਾਕ ਮਕਸਦ ਨੂੰ ਅੱਗੇ ਨਹੀਂ ਜਾਣ ਦੇਣਾ। ਮਾਨਸਾ ਵੀ ਕਹਿ ਸਕਦੇ ਕਿ ਕੁਝ ਲੋਕ ਹਿੰਦੂ ਵਰਸਸ ਮੁਸਲਮ ਨੈਰੇਟਿਵ ਸਿਰਜ ਰਹੇ ਨੇ ਕਿਉਂਕਿ ਕੁਝ ਲੋਕ ਨਹੀਂ ਸਿਰਜ ਰਹੇ ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤੇ ਹਰੇਕ ਇਲਾਕੇ ਦੀ ਗਿਣਤੀ ਦੇ ਕੁਝ ਲੋਕ ਐਸੇ ਨੇ ਮੇਰਾ ਖਿਆਲ ਜਿੰਨਾ ਦਾ ਰੋਜ਼ਗਾਰੀ ਫਿਰਕਾ ਪ੍ਰਸਤੀ ਦੇ ਉਤੇ ਚੱਲਦਾ ਪਿਆ ਤੇ ਆਮ ਅਗਰ ਆਪਾਂ ਦੇਖਾਂਗੇ ਤੇ ਦੇਸ਼ ਦੇ ਹਿੰਦੂ ਸਿੱਖ ਮੁਸਲਮੀ ਈਸਾਈ ਦਲਿਤ ਜੁਬਜਾਤ ਨਹੀਂ ਬਹੁਤੀ ਸਾਰੇ ਭਾਈਚਾਰੇ ਦੇ ਲੋਕ ਮੁਸੀਬਤ ਦੀ ਘੜੀ ਦੇ ਵਿੱਚ ਵੀ ਇਕੱਠੇ ਰਹਿੰਦੇ ਆ ਤੇ ਇਸ ਲਈ ਮੈਂ ਸਮਝਦਾ ਕਿ ਇਸ ਮੁਸੀਬਤ ਦੀ ਘੜੀ ਚ ਅਗਰ ਕੁਝ ਲੋਕ ਜਿਹੜੇ ਆ ਉਹ ਨਫ਼ਰਤ ਦੀ ਗੱਲ ਆਪਣੀ ਸਟੇਟ ਦੇ ਵਿੱਚ ਹੀ ਆਪਣੇ ਸੂਬੇ 'ਚ ਆਪਣੇ ਸ਼ਹਿਰ 'ਚ ਕਰਦੇ ਨੇ ਤੇ ਉਹਨਾਂ ਨੂੰ ਅੱਤਵਾਦੀਆਂ ਦਾ ਮਕਸਦ ਯਾਦ ਕਰਨਾ ਚਾਹੀਦਾ ਅੱਤਵਾਦ ਦਾ ਮਕਸਦ ਹੀ ਸਾਨੂੰ ਆਪਸ 'ਚ ਤੋੜਨਾ ਹੈ ਔਰ ਮੈਂ ਯਕੀਨ ਦਿਲਾਣਾ ਕਿ ਭਾਰਤ ਦੀ ਜਿਹੜੀ ਅਕਸਰਿਅਤ ਹੈ ਭਾਰਤ 'ਚ ਸਭ ਤੋਂ ਜ਼ਿਆਦਾ ਤਾਦਾਦ ਸਾਡੇ ਹਿੰਦੂ ਭਰਾਵਾਂ ਦੀ ਹੈ ਫਿਰ ਉਸ ਤੋਂ ਬਾਅਦ ਘਟ ਗਣਤੀਆਂ ਨੇ ਅਲੱਗ-ਅਲੱਗ ਸਮੁਦਾਏ ਨੇ ਲੇਕਿਨ ਹਮੇਸ਼ਾ ਹੀ ਸਾਰੇ ਵੱਡੇ ਔਰ ਛੋਟੇ ਭਰਾਵਾਂ ਵਾਂਗੂ ਇਸ ਦੇਸ਼ ਦੇ ਵਿੱਚ ਆਪਸ ਵਿੱਚ ਰਹਿੰਦੇ ਆ ਰਹੇ ਨੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ ਮੁਹੱਬਤ ਕਰਦੇ ਨੇ ਇਹੀ ਗੱਲ ਅਸੀਂ ਅਤਵਾਦੀਆਂ ਦੇ ਸਾਹਮਣੇ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿੱਦਾਂ ਦੀ ਮਰਜ਼ੀ ਸਾਜ਼ਿਸ਼ ਕਰ ਲਓ ਅਸੀਂ ਹਮੇਸ਼ਾ ਆਪਸ ਦੇ ਵਿੱਚ ਇਕੱਠੇ ਰਹਾਂਗੇ ਭਾਰਤੀ ਸਰਕਾਰ ਨੇ ਜਿਹੜੇ પ્રતિਬੰਧ ਲਗਾਏ ਨੇ ਹੁਣ ਪਾਕਿਸਤਾਨ ਵੀ ਕੁਝ ਸਖਤੀ ਲਗਾ ਰਿਹਾ ਕਿਵੇਂ ਵੇਖੋ ਜੰਗ ਵਰਗੇ ਦੇਖੋ ਐਦਾਂ ਕਿ ਅੱਜ 75 ਸਾਲ ਤੋਂ ਬਾਅਦ ਮੈਂ ਸੁਤੰਤਰਤਾ ਸਨਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਮੇਰੇ ਦਾਦੇ ਪਰਦਾਦੇ ਸਾਰੇ ਹੀ ਦੇਸ਼ ਦੇ ਕੌਮੀ ਆਜ਼ਾਦੀ ਕੋਲਾਟੀਆਂ ਵਿੱਚ ਸ਼ਾਮਲ ਰਹੇ ਨੇ ਔਰ ਅਸੀਂ ਪਾਕਿਸਤਾਨ ਬਣਾਉਣ ਦੀ ਵਿਰੋਧਤਾ ਕੀਤੀ ਸੀ ਤਾਂ ਹੀ ਅੱਜ ਪੰਜਾਬ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ ਕਿ ਸਾਡਾ ਪਰਿਵਾਰ ਪਾਕਿਸਤਾਨ ਨਹੀਂ ਗਿਆ ਅੱਜ 75 ਸਾਲ ਤੋਂ ਬਾਅਦ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਪਾਕਿਸਤਾਨ ਬਣਾਉਣਾ ਭਾਰਤ ਦੇ ਲੋਕਾਂ ਦੀ ਸਭ ਤੋਂ ਵੱਡੀ ਗਲਤੀ ਸੀ ਇੱਕ ਐਸੀ ਗਲਤੀ ਜਿਹੜੀ ਅਸੀਂ ਹੁਣ ਨਸਲਾਂ ਤੱਕ ਭੁਗਤਦੇ ਆ ਰਹੇ ਹਾਂ ਇਸ ਐਸੀ ਗਲਤੀ ਜਿਹੜੀ ਸਾਡੇ ਲਈ ਹੁਣ ਇੱਕ ਨਾਸੂਰ ਬਣ ਗਈ ਅਗਰ ਉਸ ਵੇਲੇ ਕੋਲਾ ਘੁੱਟ ਪੀਤਾ ਹੁੰਦਾ ਪਾਕਿਸਤਾਨ ਨੂੰ ਨਾ ਬਣਾਇਆ ਹੁੰਦਾ ਨਾ ਹੀ ਬੰਗਲਾਦੇਸ਼ ਬਣਦਾ ਤੇ ਅੱਜ ਮੇਰਾ ਖਿਆਲ ਸਾਡੀ ਸਥਿਤੀ ਐਦਾਂ ਦੇ ਨਫਾਕ ਅਤਵਾਦੀ ਹਮਲੇ ਜਿਹੜੇ ਕਦੀ ਦੇਸ਼ ਨਹੀਂ ਹੋ ਸਕਦੇ ਪੰਜਾਬ ਸਮੇਤ ਸੰਤਰਾਖੰਡ ਵਰਗੇ ਕੁਝ ਰਾਜਾਂ ਦੇ ਵਿੱਚ ਕਸ਼ਮੀਰੀ ਸਟੂਡੈਂਟ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਉੱਤੇ ਵੀ ਹਮਲੇ ਕਸ਼ਮੀਰੀ ਸਟੂਡੈਂਟਸਾਂ ਨੂੰ ਮੈਂ ਯਕੀਨ ਦਿਲਾਉਣਾ ਚਾਹੁੰਦਾ ਰਾਤ ਮੇਰੀ ਪੰਜਾਬ ਦੇ ਡੀਜੀ ਸਾਹਿਬ ਨਾਲ ਔਰ ਏਡੀਜੀ ਰਾਏ ਸਾਹਿਬ ਨਾਲ ਔਰ ਫਿਰ ਉਹਨਾਂ ਨੇ ਏਡੀਜੀ ਸਿਨਾ ਸਾਹਿਬ ਦੇ ਨਾਲ ਸਾਡੀ ਆਨਲਾਈਨ ਮੀਟਿੰਗ ਹੋਈ ਸੀ ਔਰ ਕੁਝ ਸਟੂਡੈਂਟਸ ਨੇ ਸਾਨੂੰ ਇਹ ਸੁਨੇਹਾ ਪਹੁੰਚਾਇਆ ਸੀ ਕਿ ਕੁਝ ਫਿਰਕੂ ਤਾਕਤਾਂ ਜਿਹੜੀਆਂ ਉਹ ਸਾਨੂੰ ਧਮਕੀਆਂ ਦੇ ਰਹੀਆਂ ਉਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਤਰਕਤਾ ਜਿਹੜੀ ਹੈ ਯੂਨੀਵਰਸਿਟੀਆਂ 'ਚ ਕਾਲਜਾਂ 'ਚ ਵਧਾਈ ਗਈ ਹੈ ਲੇਕਿਨ ਮੈਂ ਸਟੂਡੈਂਟਾਂ ਨੂੰ ਕਹਿਣਾ ਚਾਹਨਾ ਹੈ ਪੁਲਿਸ ਦਾ ਤਾਂ ਚਲੋ ਇਸ ਮਾਮਲੇ ਦੇ ਵਿੱਚ ਅਸੀਂ ਇਹ ਬਾਰਜਤਾਨੇ ਕਿ ਉਹਨਾਂ ਨੇ ਬਰਬਖਤ ਕਾਰਵਾਈ ਕੀਤੀ ਲੇਕਿਨ ਸਟੂਡੈਂਟਾਂ ਨੂੰ ਕਸ਼ਮੀਰੀ ਸਟੂਡੈਂਟਾਂ ਨੂੰ ਜਾਂ ਜਿੰਨੇ ਵੀ ਬਾਹਰਲੇ ਸਟੂਡੈਂਟ ਪੰਜਾਬ 'ਚ ਰਹਿੰਦੇ ਉਹਨਾਂ ਨੂੰ ਦੱਸਣਾ ਚਾਹੁੰਨਾ ਕਿ ਪੰਜਾਬ ਜਿਹੜੀ ਹੈ ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ ਪੰਜਾਬ 'ਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਇਸ ਲਈ ਉਹ ਨਿਸ਼ਚਿੰਤ ਹੋ ਕੇ ਸੂਬੇ ਦੇ ਵਿੱਚ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਰੱਖੀ। ਜਿਵੇਂ ਸਾਹਿਬ ਜੀ ਨੇ ਕਿ 65 ਸਾਲ ਪੁਰਾਣੀ ਸਿੰਧੂ ਜਨਮ ਦੀ ਦਾ ਜਿਹੜਾ ਸੀ ਉਸ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਕੀ ਅਸਰ ਕੀ ਸੂਬਾ ਪਾਕਿਸਤਾਨ 'ਚ ਔਰ ਕੀ ਕੂਟਨੀਤੀ ਦੇ ਰਾਹੀਂ ਪਾਕਿਸਤਾਨ ਨੂੰ ਮਾਰ ਦੇ ਰਿਹਾ ਪਰ ਮੇਰਾ ਮੰਨਣਾ ਇਹ ਹੈ ਕਿ ਕੂਟਨੀਤੀ ਦੇ ਰਾਹੀਂ ਉਹ ਕਹਿੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ ਇੱਕ ਬਹੁਤ ਪੁਰਾਣੀ ਕਹਾਵਤ ਹੈ ਤੇ ਮੇਰਾ ਮਕਸਦ ਇਹ ਕਹਿਣਾ ਹੈ ਕਿ ਕੂਟਨੀਤੀ ਦੇ ਨਾਲ ਉਹ ਮੰਨਣ ਵਾਲੇ ਹੈ ਨਹੀਂ ਸਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਐਡਾ ਵੱਡਾ ਹਾਦਸਾ ਹੋਇਆ ਪੂਰੇ ਦੇਸ਼ ਤੋਂ ਪਹਿਲਾਂ ਤਾਂ ਇੱਕ ਸਾਲ ਸਾਨੂੰ ਇਹ ਹੋਇਆ ਕਿ ਵੀ ਕਸ਼ਮੀਰ ਦੇ ਹਾਲਾਤ ਚੰਗੇ ਹੋ ਗਏ ਪੂਰੇ ਦੇਸ਼ ਤੋਂ ਹਜ਼ਾਰਾਂ ਲੋਕ ਜਾ ਦੇ ਉੱਥੇ ਘੁੰਮਣ ਜਾਣ ਲੱਗ ਪਏ ਤੇ ਐਡਾ ਵੱਡਾ ਹਾਦਸਾ ਹੋ ਗਿਆ ਤੇ ਕਿਤੇ ਨਾ ਕਿਤੇ ਸਾਡੀ ਸਤਰਕਤਾ ਸਾਡੀ ਸੁਰੱਖਿਆ ਦੇ ਵਿੱਚ ਜਿਹੜੀ ਚੂਕ ਹੋਈ ਹੈ ਉਹਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਔਰ ਦੂਸਰਾ ਜਿੱਥੇ ਤੱਕ ਸਮਝੌਤਿਆਂ ਦੀ ਗੱਲ ਹੈ ਕੋਈ ਕਹਿਣਾ ਮੈਂ ਚਾਹਨਾ ਕਿ ਕੋਈ ਪਿਛਲੇ ਪ੍ਰਧਾਨ ਮੰਤਰੀਆਂ ਵਾਂਗੂ ਕੋਈ ਐਦਾਂ ਦਾ ਜੁਰਰਤਮੰਦ ਬੰਦਾ ਹੋਵੇ ਜਿਹਨੇ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀ ਹੁਣ ਸਮਾਂ ਆ ਗਿਆ ਇਹਨਾਂ ਟੁਕੜਿਆਂ ਨੂੰ ਵਾਪਸ ਭਾਰਤ ਦੇ ਵਿੱਚ ਸ਼ਾਮਲ ਕਰਨ ਦਾ ਜਦੋਂ ਵੀ ਕੋਈ ਅਤਕੀ ਹੁੰਦਾ ਹੁੰਦਾ ਹੈ ਤੇ ਪਾਕਿਸਤਾਨ ਦੀ ਗੱਲ ਜਾਂਦੀ ਹੈ ਕਿਤੇ ਨਾ ਕਿਤੇ ਤਾਂ ਇੱਕ ਵਾਰ ਫਿਲਹਾਲ ਜੀ ਮੇਨ ਮਕਸਦ ਹੀ ਪਾਕਿਸਤਾਨ ਦਾ ਹੈ ਦੇਖੋ ਪਤਾ ਹੈ ਸਾਡਾ ਗਵਾਂਡੀ ਜਿਹੜਾ ਇਸ ਵੇਲੇ ਮਾਲਾ ਗਵਾਂਡੀ ਹੈ ਪਹਿਲੇ ਦਿਨ ਤੋਂ ਹੀ ਮਾਲਾ ਗਵਾਂਡੀ ਹੈ ਔਰ ਅਸੀਂ ਉਹਨੂੰ ਆਪਣੇ ਵਜੂਦ ਚੋਂ ਹੀ ਅਲੱਗ ਕੀਤਾ ਹੈ ਉਸ ਤੋਂ ਬਾਅਦ ਅਗਰ ਤੁਸੀਂ ਅੱਛਾ ਦੇਖੋਗੇ ਨਾ ਆਪਾਂ ਅਗਰ YouTube ਤੇ ਜਾਣੇ ਆ ਪਾਕਿਸਤਾਨ ਦੇ ਲੋਕ ਜਿਹੜੇ ਆਂਦੇ ਬੜੇ ਮਿਲਨਸਾਰ ਹੁੰਦੇ ਲੇਕਿਨ ਉੱਥੇ ਦੀ ਜਿਹੜੀ ਸਰਕਾਰ ਹੈ ਉੱਥੇ ਜਿਹੜੇ ਲੋਕ ਸ਼ਾਸਕ ਨੇ ਔਰ ਜਿਨ੍ਹਾਂ ਦੇ ਹੱਥ ਚ ਸਿਆਸਤ ਹੈ ਉਹ ਉਹਨਾਂ ਤੋਂ ਜ਼ਿਆਦਾ ਨਫਾਕ ਨੇ ਇਹਦਾ ਮਤਲਬ ਤਸਵੀਰ ਦੇ ਦੋ ਰੁਖ ਹੈ ਹੋ ਸਕਦਾ ਜਨਤਾ 'ਚ ਕੁਝ ਐਸੇ ਲੋਕ ਹੈ ਜਿਹੜੇ ਪੰਜਾਬੀਆਂ ਨੂੰ ਭਾਰਤ ਨੂੰ ਪਿਆਰ ਕਰਦੇ ਆ ਲੇਕਿਨ ਸਰਕਾਰ ਚ ਤਾਂ 100% ਉੱਥੇ ਦੀ ਜਿਹੜੀ ਸਰਕਾਰ ਹੈ ਉਹ ਸ਼ੁਰੂ ਤੋਂ ਹੀ ਸਾਡੀ ਮੁਖਾਲਫ ਹੈ ਸ਼ੁਰੂ ਤੋਂ ਹੀ ਸਾਡੇ ਦੇਸ਼ ਦੇ ਖਿਲਾਫ ਸਾਜਿਸ਼ਾਂ ਕਰਦੀਆਂ ਆ ਰਹੀਆਂ ਕਦੀ ਛਬੀ 11 ਵਰਗਾ ਹਾਦਸਾ ਹੁੰਦਾ ਕਦੀ ਪਲਵਾਮਾ ਵਰਗਾ ਹੁੰਦਾ ਕਦੀ ਹੁਣ ਪਹਿਲਗਾਮ ਹੋ ਗਿਆ ਤੇ ਇਸ ਲਈ ਇਸ ਗੱਲ ਨੂੰ ਤਾਂ ਦਿਮਾਗ ਚੋਂ ਕੱਢ ਦੋ ਵੀ ਉਹ ਗੱਲਬਾਤ ਦੇ ਨਾਲ ਉਹਨਾਂ ਨੂੰ ਕੁਝ ਗੱਲ ਸਮਝ ਆਏਗੀ ਹੁਣ ਸਮਾਂ ਹੈ ਅਗਰ ਕੋਈ ਵੱਡੀ ਕਾਰਵਾਈ ਸਾਡੀ ਸਰਕਾਰ ਕਰਦੀ ਹੈ ਤੇ ਸਰਕਾਰ ਨੂੰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਕਿ ਭਾਰਤ ਦੇ 140 ਕਰੋੜ ਲੋਕ ਜਿਹੜੇ ਨੇ ਚਾਹੇ ਉਹ ਕਿਸੇ ਵੀ ਧਰਮ ਦੇ ਹੋਣ ਉਹ ਆਤਵਾਦ ਦੇ ਖਿਲਾਫ ਜਿਹੜੇ ਨੇ ਉਹ ਇਕੱਠੇ ਖੜੇ। ਹਮੇਸ਼ਾ ਭਾਰਤੀ ਮੁਸਲਮਾਨ ਜਿਹੜੇ ਨੇ ਉਹ ਹਮੇਸ਼ਾ ਭਾਰਤ ਦੇ ਹੱਥ ਨੇ ਵਿੱਚ ਖੜਦੇ ਨੇ ਔਰ ਅਜਿਹੇ ਆਤਵਾਦੀ ਹਮਲਿਆਂ ਦੀ ਹਮੇਸ਼ਾ ਉਹ ਵਿਰੋਧ ਕਰਦੇ ਨੇ ਪਰ ਫਿਰ ਵੀ ਉਹਨਾਂ ਨੇ ਕਿਤੇ ਨਾ ਕਿਤੇ ਟਾਰਗੇਟ ਕੀਤੇ ਤੁਹਾਡੇ ਵੱਲੋਂ ਮੈਂ ਜਿਹੜੇ ਲੋਕ ਭਾਰਤੀ ਮੁਸਲਮਾਨਾਂ ਨੂੰ ਟਾਰਗੇਟ ਕਰਦੇ ਆ ਜਾਂ ਤਾਂ ਉਹ ਅਨਪੜ੍ਹ ਨੇ ਜਾਂ ਫਿਰ ਉਹਨਾਂ ਨੇ ਹਾਲਾਤ ਨੂੰ ਚੰਗੀ ਤਰ੍ਹਾਂ ਨਹੀਂ ਸਮਝਿਆ। ਭਾਰਤ-ਪਾਕਿਸਤਾਨ ਦਾ ਜਦੋਂ ਵਟਵਾਰਾ ਹੋਇਆ ਉਸ ਤੋਂ ਬਾਅਦ ਜਿਹੜੀਆਂ ਜੰਗਾਂ ਹੋਈਆਂ ਪੁਛ ਬਰਗੇਡੀਅਰ ਉਸਮਾਨ ਨੇ ਫਿਰ ਬਰਗੇਡੀਅਰ ਅਬਦੁਲ ਹਮੀਦ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਆਪਣੇ ਦੇਸ਼ ਦੀ ਰੱਖਿਆ ਜਿਹੜੀ ਹੈ ਉਹ ਕੀਤੀ ਹੈ ਔਰ ਭਾਰਤ ਦੀ جنگੇ ਆਜ਼ਾਦੀ ਚ ਵੀ ਅੱਜ ਵੀ ਤੁਸੀਂ ਇੰਡੀਆ ਗੇਟ ਨੂੰ ਅਗਰ ਜਾ ਕੇ ਧਿਆਨ ਨਾਲ ਦੇਖੋਗੇ ਤੇ ਕੁਝ ਸ਼ਹੀਦ ਹੋਣ ਵਾਲੇ ਦੇ ਨਾਮਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਾਮ ਜਿਹੜੇ ਨੇ ਉਹ ਮੁਸਲਮਾਨਾਂ ਦੇ ਉੱਥੇ ਲਿਖੇ ਹੋਏ ਨੇ ਇਸ ਲਈ ਅੱਜ ਵੀ ਮੁਸਲਮਾਨ ਜਿਹੜਾ ਹੈ ਕਿਸੇ ਦੇ ਡਰ ਦੀ ਵਜ੍ਹਾ ਨਾਲ ਨਹੀਂ ਪਹਿਲਾਂ ਮੈਂ ਵੀ ਸਪਸ਼ਟਿਕਰਨ ਕਰ ਦੇਣਾ ਚਾਹੁੰਦਾ ਕਿ ਭਾਰਤ ਦਾ ਮੁਸਲਮਾਨ ਕਿਸੇ ਡਰ ਦੀ ਵਜ੍ਹਾ ਨਾਲ ਨਹੀਂ ਆਪਣੇ ਦੇਸ਼ ਨਾਲ ਪ੍ਰੇਮ ਕਰਦਾ ਕਿਉਂਕਿ ਇਹ ਸਾਡੀ ਧਰਤੀ ਹੈ ਅਸੀਂ ਇਸ ਧਰਤੀ ਤੇ ਜੰਮੇ ਆ ਸਾਡਾ ਫਰਜ਼ ਬਣਦਾ ਸਾਡਾ ਧਰਮ ਸਾਨੂੰ ਇਹ ਕਹਿੰਦਾ ਅਸੀਂ ਅੰਗਰੇਜ਼ ਦੇ ਖਿਲਾਫ ਜਿਹੜੀ ਇਹ ਲੜਾਈ ਲੜੀ ਉਸ ਵੇਲੇ ਉਹਦੋਂ ਵੀ ਸਾਨੂੰ ਪਤਾ ਸੀ ਅਸੀਂ ਘੱਟ ਜਿੰਤੀ ਚਾਹਾਂ ਉਹ ਅੰਗਰੇਜ਼ ਦੇ ਜਾਣ ਤੋਂ ਬਾਅਦ ਕੋਈ ਸਾਡੀ ਸਰਕਾਰ ਨਹੀਂ ਬਣਨ ਵਾਲੀ ਲੇਕਿਨ ਆਪਣੇ ਦੇਸ਼ ਦੇ ਲਈ ਕੁਰਬਾਨੀ ਦੇਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਬਾਹਰਲੇ ਸ਼ਾਸਕਾਂ ਨੂੰ ਆਪਣੀ ਧਰਤੀ ਤੇ ਬਰਦਾਸ਼ਤ ਕਰਨਾ ਜਿਹੜਾ ਉਹ ਹਰਾਮ ਹੈ ਇਸ ਲਈ ਮੈਂ ਉਹਨਾਂ ਸਾਰੇ ਅੰਸਰਾਂ ਨੂੰ ਜਿਹੜੇ ਕੀ ਬਹੁਤ ਛੋਟੀ ਛੋਟੀ ਤਰ੍ਹਾਂ ਜਿਸ ਤਰ੍ਹਾਂ ਕੋਈ ਨਾਮ ਪੁੱਛ ਕੇ ਸਬਜ਼ੀ ਵਾਲੇ ਨੂੰ ਕੁੱਟ ਰਿਹਾ ਕੋਈ ਨਾਮ ਪੁੱਛ ਕੇ ਕਿਸੇ ਰੇੜੀ ਵਾਲੇ ਨੂੰ ਪੁੱਛ ਰਿਹਾ ਤੇ ਮੈਂ ਸਮਝਦਾ ਕਿ ਜਦੋਂ ਇੱਕ ਪਾਸੇ ਵੱਡਾ ਹਮਲਾ ਦੇਸ਼ ਦੇ ਉੱਤੇ ਹੋਇਆ ਹੋਵੇ ਔਰ ਦੁਸ਼ਮਨ ਨੇ ਕੋਸ਼ਿਸ਼ ਕੀਤੀ ਹੋਵੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਦੀ ਤੇ ਫਿਰ ਉਸ ਤੋਂ ਬਾਅਦ ਦੂਜੇ ਪਾਸੇ ਕੁਝ ਫਿਰਕੂ ਲੋਕ ਜਿਹੜੇ ਆ ਉਹ ਸਿਰਫ ਆਪਣਾ ਨਾਂ ਚਮਕਾਉਣ ਦੇ ਲਈ ਜਾਂ ਆਪਣੀ ਲੀਡਰੀ ਚਮਕਾਉਣ ਦੇ ਲਈ ਅਗਰ ਉਹ ਐਸੀ ਗੱਲ ਕਰਦੇ ਤੇ ਬੜੀ ਮਦਭਾਗੀ ਗੱਲ ਹੈ